ਲੋਹੜੀ ਵਾਲੇ ਦਿਨ ਲੋਹੜੀ ਸਪੈਸ਼ਲ ਮੈਂ ਬਣਾਏ ਸੀ ਕਿ ਤਿਲ ਗੁੜ ਦੀ ਬਰਫੀ ਬਣਾ ਕੇ ਤਿਆਰ ਕੀਤੀ ਸੀ, ਜੋ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਈ ਸੀ। ਇਹਨੂੰ ਬਣਾਉਣੇ 'ਚ ਬਿਲਕੁਲ ਵੀ ਟਾਈਮ ਨਹੀਂ ਲੱਗਦਾ, ਬਹੁਤ ਹੀ ਜਲਦੀ ਇਹ ਬਣ ਕੇ ਤਿਆਰ ਹੋ ਜਾਂਦੀ। ਤਿਲ ਗੁੜ ਦੀ ਬਰਫੀ ਸਿਰਫ ਦੋ ਹੀ ਚੀਜ਼ਾਂ ਤੋਂ ਬਣ ਕੇ ਤਿਆਰ ਹੁੰਦੀ ਹੈ। ਉਹਦੇ ਲਈ ਸਾਨੂੰ ਪਹਿਲੇ ਨੰਬਰ 'ਤੇ ਚਾਹੀਦੇ ਤਿਲ, ਦੂਸਰੇ ਨੰਬਰ ਸਾਨੂੰ ਚਾਹੀਦਾ ਗੁੜ। ਸਿਰਫ ਤਿਲ ਔਰ ਗੁੜ ਤੋਂ ਤਿਲ ਗੁੜ ਦੀ ਬਰਫੀ ਬਣ ਕੇ ਤਿਆਰ ਹੁੰਦੀ ਹੈ। ਉਹਦੇ ਲਈ ਮੈਂ ਲੈ ਲਈ ਇੱਥੇ ਤਿਲ, ਮੈਂ ਡੇਢ ਕੱਪ ਲੈ ਲਿਆ ਸੀਗਾ ਤਿਲ। ਹੁਣ ਕੜਾਈ ਨੂੰ ਅਸੀਂ ਰੱਖਾਂਗੇ ਗੈਸ ਤੇ, ਤੇ ਗੈਸ ਨੂੰ ਅਸੀਂ ਇੱਥੇ ਕਰਤੀ ਮੀਡੀਅਮ। ਮੀਡੀਅਮ ਗੈਸ ਤੇ ਰੱਖ ਕੇ ਦੋ ਤੋਂ ਤਿੰਨ ਮਿੰਟ ਤੱਕ ਅਸੀਂ ਇੱਥੇ ਤਿਲ ਨੂੰ ਭੁੰਨ ਕੇ ਤਿਆਰ ਕਰਾਂਗੇ। ਇਹਦੇ ਵਿੱਚ ਅਸੀਂ ਕੋਈ ਘਿਓ ਵਗੈਰਾ ਨਹੀਂ ਪਾਇਆ, ਬਿਨਾਂ ਘਿਓ ਤੋਂ ਅਸੀਂ ਤਿਲ ਨੂੰ ਇੱਥੇ ਭੁੰਨ ਕੇ ਤਿਆਰ ਕਰਾਂਗੇ। ਜ਼ਿਆਦਾ ਅਸੀਂ ਨਹੀਂ ਭੁੰਨਣਾ, ਸਿਰਫ ਜਦੋਂ ਹਲਕਾ ਦਾਣਾ ਫੁੱਲਣਾ ਸਟਾਰਟ ਹੋ ਜਾਏਗਾ ਤਿਲ ਦਾ, ਬਸ ਓਨਾ ਹੀ ਅਸੀਂ ਇੱਥੇ ਤਿਲ ਨੂੰ ਭੁੰਨਣਾ ਸੀ। ਗੈਸ ਨੂੰ ਬੰਦ ਕਰਤਾ। ਹੁਣ ਤਿਲ ਨੂੰ ਅਸੀਂ ਇੱਕ ਪਲੇਟ ਦੇ ਵਿੱਚ ਨਿਕਾਲ ਦਾਂਗੇ। ਇਸ ਤਰੀਕੇ ਨਾਲ ਉਹਨੂੰ ਫੈਲਾ ਦਿਆਂਗੇ। ਹਾਲੇ ਤਿਲ ਗਰਮ ਨੇ, ਜਦੋਂ ਬਿਲਕੁਲ ਠੰਡੇ ਹੋ ਜਾਣਗੇ ਨਾ, ਫਿਰ ਅਸੀਂ ਇਹਨੂੰ ਮਿਕਸੀ ਪਾ ਕੇ ਪੀਸ ਕੇ ਤਿਆਰ ਕਰਨਾ। ਗਰਮ ਗਰਮ ਤਿਲ ਨੂੰ ਅਸੀਂ ਨਹੀਂ ਪੀਸਾਂਗੇ। ਹੁਣ ਤਿਲ ਰੱਖੇ ਸਾਈਡ ਤੇ। ਹੁਣ ਇੱਥੇ ਅਸੀਂ ਲੈ ਲਿਆ ਗੁੜ ਤੇ ਨਾਲ ਅਸੀਂ ਲੈ ਲਿਆ ਗ੍ਰੇਟਰ, ਤੇ ਅਸੀਂ ਗੁੜ ਨੂੰ ਤੇ ਕੱਦੂਕਸ ਕਰਾਂਗੇ। ਮੈਂ ਮੋਟੇ ਵਾਲੀ ਸਾਈਡ ਤੋਂ ਤੇ ਕੱਦੂਕਸ ਕਰਕੇ ਤਿਆਰ ਕਰ ਰਹੀ ਹਾਂ ਗੁੜ ਨੂੰ। ਤੁਸੀਂ ਚਾਹੋ ਤੇ ਛੋਟੇ ਵਾਲੀ ਸਾਈਡ ਤੋਂ ਵੀ ਕੱਦੂਕਸ ਕਰ ਸਕਦੇ ਹੋ। ਵੱਡੇ ਵਾਲੀ ਸਾਈਡ ਤੋਂ ਬਹੁਤ ਹੀ ਜਲਦੀ ਕੱਦੂਕਸ ਹੋ ਜਾਏਗਾ, ਛੋਟੇ ਵਾਲੀ ਸਾਈਡ ਤੋਂ ਥੋੜਾ ਟਾਈਮ ਜ਼ਿਆਦਾ ਲੱਗਦਾ, ਇਸ ਲਈ ਮੈਂ ਮੋਟੇ ਵਾਲੀ ਸਾਈਡ ਤੋਂ ਕੱਦੂਕਸ ਕਰਕੇ ਤਿਆਰ ਕਰ ਰਹੀ ਹਾਂ ਗੁੜ ਨੂੰ। ਤੁਸੀਂ ਚਾਹੋ ਤਾਂ ਚਾਕੂ ਨਾਲ ਬਿਲਕੁਲ ਬਾਰੀਕ ਬਾਰੀਕ ਨੂੰ ਚੌਪ ਕਰ ਸਕਦੇ ਹੋ, ਬਿਲਕੁਲ ਬਾਰੀਕ ਇਸ ਤਰੀਕੇ ਦਾ। ਅਸੀਂ ਇਹਨੂੰ ਕੱਦੂਕਸ ਕਰ ਲਿਆ ਸੀ, ਗੁੜ ਰੱਖਾਂਗੇ ਸਾਈਡ ਤੇ। ਇੰਨੀ ਦੇਰ ਸਾਡੇ ਤਿਲ ਵੀ ਠੰਡੇ ਹੋ ਗਏ ਸੀ। ਹੁਣ ਸਾਰੇ ਤਿਲ ਅਸੀਂ ਮਿਕਸੀ ਜਾਰ 'ਚ ਪਾ ਤੇ ਤੇ ਅਸੀਂ ਇਹਦੇ ਵਿੱਚੋਂ ਨਾ ਦੋ ਕੁ ਚਮਚ ਤਿਲ ਨਿਕਾਲ ਦੇਵਾਂਗੇ, ਜੋ ਕਿ ਅਸੀਂ ਲਾਸਟ ਨਾ ਬਰਫੀ ਨੂੰ ਗਾਰਨਿਸ਼ ਕਰਨ ਲੱਗਿਆ ਇਸਤੇਮਾਲ ਕਰਾਂਗੇ। ਹੁਣ ਇੱਧਰ ਅਸੀਂ ਤਿਲ ਨੂੰ ਪੀਸ ਲਵਾਂਗੇ। ਲਗਾਤਾਰ ਨਾ ਪੀਸਿਓ, ਕਿਤੇ ਇਹ ਨਾ ਹੋਵੇ ਤੁਸੀਂ ਤਿਲ ਦਾ ਤੇਲ ਨਿਕਾਲ ਦਿਓ। ਇਹਨੂੰ ਅਸੀਂ ਰੁਕ ਰੁਕ ਕੇ ਮਿਕਸੀ ਨੂੰ ਚਲਾ ਕੇ ਤਿਲ ਨੂੰ ਇਸ ਤਰੀਕੇ ਨਾਲ ਪੀਸ ਕੇ ਅਸੀਂ ਤਿਆਰ ਕਰ ਲਿਆ ਸੀਗਾ। ਇਹਨੂੰ ਰੱਖ ਦਾਂਗੇ ਸਾਈਡ ਤੇ। ਹੁਣ ਇੱਧਰ ਅਸੀਂ ਬਣਾਵਾਂਗੇ ਇੰਸਟੈਂਟ ਵਾਲਾ ਮਾਵਾ ਬਣਾ ਕੇ ਤਿਆਰ ਕਰਾਂਗੇ। ਕੜਾਈ 'ਚ ਪਾਵਾਂਗੇ ਦੁੱਧ, ਦੁੱਧ ਦੇ ਵਿੱਚ ਪਾ ਦਾਂਗੇ ਮਿਲਕ ਪਾਊਡਰ। ਅੱਧਾ ਕੱਪ ਮੈਂ ਲਿਆ ਸੀ ਦੁੱਧ ਦਾ ਤੇ ਇੱਕ ਕੱਪ ਲੈ ਲਿਆ ਸੀ ਮਿਲਕ ਪਾਊਡਰ। ਚੰਗੀ ਤਰ੍ਹਾਂ ਦੋਨੋਂ ਚੀਜ਼ਾਂ ਨੂੰ ਮਿਕਸ ਕਰਾਂਗੇ। ਇਹਦੇ ਵਿੱਚ ਨਾ ਕੋਈ ਵੀ ਲੰਪਸ ਵਗੈਰਾ ਨਹੀਂ ਰਹਿਣੇ ਚਾਹੀਦੇ। ਗੈਸ ਹਲੇ ਅਸੀਂ ਓਕੇ ਨਹੀਂ ਸੀ ਕੀਤੀ, ਗੈਸ ਹਾਲੇ ਸਾਡੀ ਇੱਥੇ ਬੰਦ ਹੈ। ਇਹਨੂੰ ਚੰਗੀ ਤਰ੍ਹਾਂ ਜਦੋਂ ਮਿਕਸ ਹੋ ਜਾਏਗਾ ਨਾ, ਫਿਰ ਅਸੀਂ ਇੱਥੇ ਗੈਸ ਨੂੰ ਓਕੇ ਕਰਾਂਗੇ। ਹੁਣ ਮੈਂ ਇੱਥੇ ਗੈਸ ਨੂੰ ਨਾ ਓਕੇ ਕਰ ਲਿਆ ਸੀਗਾ। ਹੁਣ ਅਸੀਂ ਇਹਨੂੰ ਨਾ ਤੇ ਭੁੰਨਾਂਗੇ, ਉਦੋਂ ਤੱਕ ਭੁੰਨਾਂਗੇ ਜਦੋਂ ਤੱਕ ਕਿ ਇਹ ਗਾੜਾ ਨਾ ਹੋਣਾ ਸਟਾਰਟ ਹੋ ਜੇ। ਇੱਥੇ ਮੈਂ ਮਾਰਕੀਟ ਸੌਰੀ ਘਰ ਇੰਸਟੈਂਟ ਵਾਲਾ ਮਾਵਾ ਬਣਾ ਕੇ ਤਿਆਰ ਕਰ ਰਹੀ ਹਾਂ, ਤੁਸੀਂ ਇਹਦੀ ਜਗ੍ਹਾ ਤੇ ਮਾਰਕੀਟ ਵਾਲਾ ਮਾਵਾ ਵੀ ਲੈ ਸਕਦੇ ਹੋ। ਹੁਣ ਮੈਂ ਇਹਦੇ ਵਿੱਚ ਡੇਢ ਦੋ ਇਹ ਡੇਢ ਕੁ ਚਮਚ ਪਾਤਾ ਸੀ ਦੇਸੀ ਘਿਓ ਦਾ। ਦੇਸੀ ਘਿਓ ਪਾ ਕੇ ਚੰਗੀ ਤਰ੍ਹਾਂ ਅਸੀਂ ਮਿਕਸ ਕਰਾਂਗੇ। ਉਹ ਤੁਸੀਂ ਦੇਖ ਸਕਦੇ ਹੋ ਹੌਲੀ ਹੌਲੀ ਕਰਕੇ ਇਹ ਨਾ ਗਾੜਾ ਹੋਣਾ ਸਟਾਰਟ ਹੋ ਜਾਏਗਾ। ਇਸੇ ਤਰੀਕੇ ਨਾਲ ਇਹ ਹੋਰ ਹਾਲੇ ਗਾੜਾ ਹੋਏਗਾ, ਜਿਸ ਤਰ੍ਹਾਂ ਹੀ ਆਟੇ ਮਤਲਬ ਕਿ ਜਿਸ ਤਰ੍ਹਾਂ ਇੱਕ ਡੋ ਦੀ ਸ਼ੇਪ 'ਚ ਆ ਜਾਏਗਾ, ਜਿਸ ਤਰ੍ਹਾਂ ਹੀ ਆਟਾ ਗੁੰਨਦੇ ਉਸ ਤਰੀਕੇ ਨਾਲ। ਇਸ ਤਰੀਕੇ ਨਾਲ ਸਾਈਡਾਂ ਤੋਂ ਹੀ ਸਪੈਚੂਲਾ ਨੂੰ ਉਤਾਰਦੇ ਵਿੱਚ ਮਿਕਸ ਕਰਦੇ ਜਾਵਾਂਗੇ ਤੇ ਆਪਣੇ ਆਪ ਨਾਲ ਇਹ ਮਤਲਬ ਕਿ ਇੰਨਾ ਗਾੜਾ ਹੋ ਜਾਏਗਾ ਕਿ ਆਪਣੇ ਆਪ ਕੜਾਈ ਨੂੰ ਜੇ ਛੋੜ ਦੇਗਾ। ਸਾਡਾ ਮਾਵਾ ਇੱਥੇ ਬਣ ਕੇ ਤਿਆਰ ਹੈ। ਗੈਸ ਨੂੰ ਅਸੀਂ ਬੰਦ ਕਰਤਾ।
ਹੁਣ ਇਸ ਤਰੀਕੇ ਨਾਲ ਮਾਵਾ ਹਲੇ ਬਹੁਤ ਗਰਮ, ਇਹਨੂੰ ਇਸ ਤਰੀਕੇ ਨਾਲ ਹੀ ਸਪੈਚੂਲਾ ਨਾਲ ਕੜਾਹੀ ਦੇ ਵਿੱਚ ਫੈਲਾ ਦਿਆਂਗੇ ਤਾਂ ਕਿ ਇਹ ਹਲਕਾ ਠੰਡਾ ਹੋਏ, ਜ਼ਿਆਦਾ ਠੰਡਾ ਨਹੀਂ ਕਰਨਾ, ਸਿਰਫ ਹਲਕਾ ਜਿਹਾ। ਜਦੋਂ ਤੱਕ ਉਹ ਠੰਡਾ ਹੋ ਰਿਹਾ, ਇੱਧਰ ਅਸੀਂ ਆਪਣੀ ਜੋ ਟਰੇ ਜਾਂ ਪਲੇਟ ਜਾਂ ਥਾਲ, ਜੋ ਵੀ ਤੁਸੀਂ ਜਿਹਦੇ 'ਚ ਵੀ ਬਰਫੀ ਸੈੱਟ ਕਰਨੀ ਆ, ਉਹਨੂੰ ਲੈ ਕੇ ਨਾ ਅਸੀਂ ਦੇਸੀ ਘਿਓ ਘਿਓ ਨਾਲ ਚੰਗੀ ਤਰ੍ਹਾਂ ਉਹਨੂੰ ਗਰੀਸ ਕਰ ਲਾਂਗੇ, ਤਾਂ ਕਿ ਜੋ ਵੀ ਬਰਫੀ ਨੂੰ ਸੈੱਟ ਕਰੀਏ, ਉਹ ਬਰਫੀ ਆਰਾਮ ਨਾਲ ਉਹਦੇ 'ਚ ਨਿਕਲ ਜਾਏਗੀ, ਚਿਪਕੇਗੀ ਨਹੀਂ। ਹੁਣ ਮਾਵਾ ਵੀ ਠੰਡਾ ਹੋ ਗਿਆ ਸੀ, ਜ਼ਿਆਦਾ ਠੰਡਾ ਨਹੀਂ ਕਰਨਾ, ਬਸ ਹਲਕਾ ਜਿਹਾ ਕੋਸਾ ਕੋਸਾ ਹੋਣਾ ਚਾਹੀਦਾ, ਜਿਹਦੇ ਵਿੱਚ ਕਿ ਸਾਡਾ ਗੁੜ ਚੰਗੀ ਤਰ੍ਹਾਂ ਮੈਲਟ ਹੋ ਜਾਏਗਾ। ਇਹਦੇ 'ਚ ਅਸੀਂ ਪਾਤਾ ਗੁੜ, ਤੇ ਇੱਥੇ ਮੈਂ ਡੇਢ ਕੱਪ ਲਿਆ ਸੀਗਾ ਤਿਲ ਤੇ ਡੇਢ ਕੱਪ ਹੀ ਸੀ ਲਿਆ ਉੱਥੇ ਗੁੜ ਦਾ। ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਤੁਸੀਂ ਦੇਖੋਗੇ ਨਾ, ਜੋ ਇਹਦੇ ਵਿੱਚ ਗਰਮੈਸ਼ ਹੋਏਗੀ ਨਾ ਮਾਵੇ ਦੇ ਵਿੱਚ, ਉਹਦੇ ਨਾਲ ਸਾਡਾ ਗੁੜ ਬਹੁਤ ਵਧੀਆ ਇੱਥੇ ਮੈਲਟ ਹੋ ਜਾਏਗਾ ਚੰਗੀ ਤਰ੍ਹਾਂ। ਅਗਰ ਤੁਹਾਨੂੰ ਲੱਗੇ ਮੈਲਟ ਨਹੀਂ ਹੋ ਰਿਹਾ, ਫਿਰ ਤੁਸੀਂ ਸਿਰਫ ਇੱਕ ਮਿੰਟ ਲਈ ਇਹਨੂੰ ਗੈਸ ਰੱਖ ਕੇ ਨਾ ਇਹਨੂੰ ਹਲਕਾ ਜਿਹਾ ਗਰਮ ਕਰ ਲੈਣਾ, ਜ਼ਿਆਦਾ ਨਹੀਂ ਕਰਨਾ, ਸਿਰਫ ਇੱਕ ਮਿੰਟ ਲਈ। ਵੈਸੇ ਤਾਂ ਇਸੇ ਤਰੀਕੇ ਨਾਲ ਚੰਗੀ ਤਰ੍ਹਾਂ ਮੈਲਟ ਹੋ ਜਾਏਗਾ, ਕਿਉਂਕਿ ਇਸ ਲਈ ਅਸੀਂ ਗੁੜ ਨੂੰ ਨਾ ਕੱਦੂਕਸ ਕਰਕੇ ਲਿਆ ਸੀ ਤਾਂ ਕਿ ਜਲਦੀ ਨਾ ਮਿਕਸ ਮੈਲਟ ਹੋ ਜਾਏਗਾ। ਹੁਣ ਇਹਦੇ 'ਚ ਪਾ ਦਾਂਗੇ ਤਿਲ। ਤਿਲ ਨੂੰ ਅਸੀਂ ਇੱਕ ਵਾਰ ਸਾਰੇ ਨਹੀਂ ਪਾਣਾ, ਹਾਫ ਤਿਲ ਮੈਂ ਪਹਿਲੇ ਪਾ ਲਿਆ ਸੀ, ਚੰਗੀ ਤਰ੍ਹਾਂ ਮਿਕਸ ਕਰ ਲਿਆ ਸੀ। ਫਿਰ ਜੋ ਸੈਕਿੰਡ ਥੋੜ੍ਹਾ ਹੋਰ ਰਹਿ ਗਿਆ ਸੀ ਤਿਲ, ਉਹਨੂੰ ਹੀ ਬਾਅਦ ਵਿੱਚ ਪਾਇਆ ਸੀ। ਮੈਂ ਕਿ ਮੈਂ ਦੋ ਵਾਰ ਕਰਕੇ ਤਿਲ ਨੂੰ ਗੁੜ ਵਿੱਚ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਲਿਆ ਸੀ ਇਸ ਤਰੀਕੇ ਨਾਲ। ਤੁਸੀਂ ਦੇਖ ਸਕਦੇ ਹੋ ਚੰਗੀ ਤਰ੍ਹਾਂ ਮਿਕਸ ਹੋ ਗਿਆ ਸੀ, ਗਾੜ੍ਹਾ ਵੀ ਹੋ ਗਿਆ ਸੀਗਾ, ਇਕੱਠਾ ਹੋ ਗਿਆ ਸੀ ਕੜਾਹੀ ਦੇ ਵਿੱਚ। ਹੁਣ ਇਹਦੇ ਫਟਾਫਟ ਆਪਣੀ ਬਰਫੀ ਸੈੱਟ ਕਰ ਲੈਣੀ। ਇੱਧਰ ਲੈ ਲਈ ਟਰੇ ਜੋ ਹੀ ਦੇਸੀ ਘਿਓ ਨਾਲ ਗਰੀਸ ਕਰਕੇ ਰੱਖੀ ਸੀ, ਤੁਸੀਂ ਕੋਈ ਵੀ ਥਾਲ ਵਗੈਰਾ ਵੀ ਲੈ ਸਕਦੇ ਹੋ। ਹੁਣ ਜੋ ਮਿਕਸਚਰ ਹੈ ਨਾ ਤਿਲ ਔਰ ਗੁੜ ਦਾ, ਉਹਨੂੰ ਹੀ ਟਰੇ ਦੇ ਵਿੱਚ ਰੱਖ ਦਾਂਗੇ ਤੇ ਸਪੈਚੂਲਾ ਨਾਲ ਉਹਨੂੰ ਸੈੱਟ ਕਰ ਲਾਂਗੇ। ਤੇ ਮੈਂ ਟਰੇ ਕਾਫੀ ਵੱਡੀ ਸੀ, ਅੱਧੀ ਟਰੇ ਤੇ ਇਹ ਬਰਫੀ ਨੂੰ ਮੈਂ ਸੈੱਟ ਕਰ ਲਿਆ ਸੀ। ਤੇ ਬਰਫੀ ਨਾ ਅਸੀਂ ਥੋੜ੍ਹੀ ਜਿਹੀ ਮੋਟੀ ਹੀ ਰੱਖੀ ਸੀ, ਇਸ ਲਈ ਮੈਂ ਹਾਫ ਟਰੇ ਤੇ ਸੈੱਟ ਕੀਤਾ ਸੀ ਇਸੇ ਤਰੀਕੇ ਨਾਲ ਸਪੈਚੂਲਾ ਨਾਲ। ਹੁਣ ਅਸੀਂ ਇਹਨੂੰ ਕਰਾਂਗੇ ਗਾਰਨਿਸ਼। ਜੋ ਅਸੀਂ ਦੋ ਚਮਚ ਤਿਲ ਬਚਾ ਕੇ ਰੱਖੇ ਸੀ ਨਾ, ਇਸ ਲਈ ਬਚਾਏ ਸੀ ਕਿ ਅਸੀਂ ਲਾਸਟ ਵਿੱਚ ਇਹਨੂੰ ਗਾਰਨਿਸ਼ ਕਰਾਂਗੇ। ਹੁਣ ਅਸੀਂ ਇਹਨੂੰ ਤਿਲ ਨਾਲ ਗਾਰਨਿਸ਼ ਕਰ ਲਾਂਗੇ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਇਹਦੇ ਉੱਪਰ ਗਾਰਨਿਸ਼ ਕਰਾਂਗੇ ਬਾਰੀਕ ਕੱਟੇ ਪਿਸਤਾ ਦੇ ਨਾਲ, ਤਾਂ ਕਿ ਇਹ ਖਾਣ 'ਚ ਬਹੁਤ ਹੀ ਟੇਸਟੀ, ਦੇਖਣੇ ਨੂੰ ਵਧੀਆ ਲੱਗੇ। ਤੁਸੀਂ ਚਾਹੋ ਤੇ ਸਿੰਪਲ ਵੀ ਰੱਖ ਸਕਦੇ ਹੋ ਜਾਂ ਖਾਲੀ ਤਿਲ ਨਾਲ ਗਾਰਨਿਸ਼ ਕਰ ਸਕਦੇ ਹੋ, ਜਾਂ ਮੇਰੇ ਵਾਂਗੂ ਤੁਸੀਂ ਬਾਰੀਕ ਕੱਟੇ ਪਿਸਤਾ ਨਾਲ ਵੀ ਗਾਰਨਿਸ਼ ਕਰ ਸਕਦੇ ਹੋ, ਗੁਲਾਬ ਦੀਆਂ ਪੰਖੜੀਆਂ ਨਾਲ ਵੀ ਗਾਰਨਿਸ਼ ਕਰ ਸਕਦੇ ਹੋ, ਤਾਂ ਕਿ ਬਰਫੀ ਦੇਖਣੇ 'ਚ ਸੋਹਣੀ ਲੱਗੇ। ਖਾਣੇ 'ਚ ਸੱਚ ਮੰਨਿਓ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਉਸ ਬਰਫੀ ਨੂੰ ਹੁਣ ਅਸੀਂ ਸੈੱਟ ਹੋਣ ਲਈ ਨਾ ਦਸ ਤੋਂ ਪੰਦਰਾਂ ਮਿੰਟ ਲਈ ਫਰਿੱਜ ਵਿੱਚ ਰੱਖ ਦਿੱਤਾ ਸੀ। ਪੰਦਰਾਂ ਮਿੰਟ ਬਾਅਦ ਮੈਂ ਨਿਕਾਲ ਕੇ ਲੈ ਆਈ ਸੀ ਤੇ ਮੈਂ ਹੱਥ ਲਗਾ ਕੇ ਚੈੱਕ ਕੀਤਾ ਸੀ, ਬਰਫੀ ਬਹੁਤ ਵਧੀਆ ਸੈੱਟ ਹੋ ਗਈ ਸੀਗੀ। ਹੁਣ ਅਸੀਂ ਇਹਨੂੰ ਆਪਣੇ ਮਨਪਸੰਦ ਪੀਸ ਵਿੱਚ ਉਹਨੂੰ ਕੱਟ ਲਾਂਗੇ, ਛੋਟਾ ਵੱਡਾ ਜਿਸ ਤਰ੍ਹਾਂ ਤੁਹਾਨੂੰ ਪੀਸ, ਤੁਸੀਂ ਹਿਸਾਬ ਨਾਲ ਉਹਨੂੰ ਕੱਟ ਸਕਦੇ ਹੋ। ਔਰ ਤੁਹਾਨੂੰ ਕੱਟਣ 'ਚ ਵੀ ਪਤਾ ਲੱਗ ਰਿਹਾ ਹੈਗਾ ਇਹ ਸਾਡੀ ਬਰਫੀ ਕਿੰਨੀ ਸੌਫਟ ਬਣ ਕੇ ਤਿਆਰ ਹੋਈ ਸੀਗੀ, ਬਹੁਤ ਹੀ ਜ਼ਿਆਦਾ ਸੌਫਟ ਬਣ ਕੇ ਤਿਆਰ ਹੋਈ ਸੀਗੀ।
ਖਾਂਦੇ ਹੀ ਮੂੰਹ ਵਿੱਚ ਘੁਲਣ ਵਾਲੀ ਇਹ ਬਰਫੀ ਸਾਡੀ ਬਣ ਕੇ ਤਿਆਰ ਹੋਈ ਸੀਗੀ। ਮੈਂ ਤੁਹਾਨੂੰ ਪੀਸ ਨਿਕਾਲ ਕੇ ਵੀ ਚੈੱਕ ਕਰਾਵਾਂਗੀ। ਉਹ ਤੁਸੀਂ ਦੇਖਣਾ, ਟਰੇ ਸਾਡੀ ਬਿਲਕੁਲ ਵੀ ਬਰਫੀ ਚਿਪਕੀ ਨਹੀਂ ਹੈ, ਬਹੁਤ ਆਰਾਮ ਨਾਲ ਇਹ ਬਰਫੀ ਨਿਕਲੀ ਸੀ, ਕਿਉਂਕਿ ਅਸੀਂ ਇਹਨੂੰ ਦੇਸੀ ਘਿਓ ਨਾਲ ਗਰੀਸ ਕਰ ਲਿਆ ਸੀ ਨੇ। ਉਹਦੇ ਕਰਕੇ ਕੀ ਹੋਇਆ ਕਿ ਬਰਫੀ ਬਹੁਤ ਆਰਾਮ ਨਾਲ ਬਾਹਰ ਨਿਕਲ ਰਹੀ ਸੀ। ਬਿਲਕੁਲ ਸਾਡੇ ਪੀਸ ਟੁੱਟੇ ਵੀ ਨਹੀਂ, ਤੁਸੀਂ ਦੇਖ ਸਕਦੇ ਹੋ, ਔਰ ਬਹੁਤ ਹੀ ਜ਼ਿਆਦਾ ਸੌਫਟ ਇਹ ਬਣ ਕੇ ਤਿਆਰ ਹੋਈ ਸੀਗੀ। ਵੈਸੇ ਤਾਂ ਇਹ ਮਾਰਕੀਟ 'ਚ ਮਠਿਆਈਆਂ ਬਹੁਤ ਸਾਰੀਆਂ ਮਿਲਦੀਆਂ ਹਰ ਤਿਉਹਾਰ ਤੇ, ਪਰ ਜਦੋਂ ਅਸੀਂ ਘਰ ਇੰਨੀ ਵਧੀਆ ਮਠਿਆਈਆਂ ਬਣਾ ਸਕਦੇ ਹਾਂ, ਫਿਰ ਅਸੀਂ ਕਿਉਂ ਮਾਰਕੀਟ ਦੀ ਮਠਿਆਈ ਖਾਣੀ? ਉਹ ਬਹੁਤ ਹੀ ਆ ਵਧੀਆ ਬਣ ਕੇ ਤਿਆਰ ਹੋਈ ਸੀ। ਤੁਸੀਂ ਅਗਰ ਮਾਵਾ ਨਹੀਂ ਪਾਉਣਾ ਚਾਹੁੰਦੇ, ਸਕਿਪ ਵੀ ਕਰ ਸਕਦੇ ਹੋ। ਮੈਂ ਤੁਹਾਨੂੰ ਪੀਸ ਤੋੜ ਕੇ ਚੈੱਕ ਕਰਾਣੀ, ਤੁਹਾਨੂੰ ਤੋੜਨ 'ਚ ਪਤਾ ਲੱਗ ਜਾਏਗਾ ਕਿੰਨੀ ਇਹ ਸੌਫਟ ਬਣ ਕੇ ਤਿਆਰ ਹੋਈ। ਮੂੰਹ ਵਿੱਚ ਘੁਲ ਜਾਣ ਵਾਲੀ ਇਹ ਬਰਫੀ ਸਾਡੀ ਬਣ ਕੇ ਤਿਆਰ ਹੋਈ ਸੀ। ਮੇਰੇ ਘਰਦਿਆਂ ਨੂੰ ਸੱਚ ਮੰਨਿਓ ਬਹੁਤ ਹੀ ਜ਼ਿਆਦਾ ਇਹ ਬਰਫੀ ਪਸੰਦ ਆਈ ਸੀਗੀ ਤੇ ਸਾਰਿਆਂ ਨੇ ਬਹੁਤ ਜ਼ਿਆਦਾ ਖੁਸ਼ ਹੋ ਕੇ ਖਾਧੀ ਵੀ ਸੀ। ਮੇਰੀ ਵੀਡੀਓ ਚੰਗੀ ਲੱਗੇ, ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੈਪੀ ਲੋਹੜੀ।